ਸਜ਼ਾ ਵੀ ਇਹਨਾਂ, ਕੁੱਟ ਵੀ ਇਹਨਾਂ ਤੇ ਪਈ ਹੈ। ਰਾਜ ਵੀ ਇਹਨਾਂ ਨੇ ਨਾਰਾ ਲਾਇਆ ਤਾਂ ਛਿੱਤਰ ਵੀ ਇਹਨਾਂ ਨੇ ਖਾਧੇ ਨੇ, ਪਰ ਹੋਰ ਬਹੁਤ ਖਾਣਗੇ, ਖਾਂਦੇ ਹੀ ਰਹਿਣਗੇ ਜਿੰਨਾ ਚਿਰ ਰਾਜ ਦੀ ਗੱਲ ਕਰਨਗੇ। ਗੁਰੂ ਪਰਮੇਸ਼ਰ ਨੇ ਇਹਨਾਂ ਦੀ ਕੋਈ ਮਦਦ ਨਹੀਂ ਕਰਨੀ, ਉੱਥੋਂ ਮਿਲਣੇ ਨੇ ਛਿੱਤਰ ਇਹਨਾਂ ਨੂੰ। ਤੇ ਪਰਮੇਸ਼ਰ ਨਹੀਂ ਚਾਹੁੰਦਾ, ਇਹ ਚਾਹੁੰਦੇ ਨੇ। ਪਰਮੇਸ਼ਰ ਤਾਂ ਕੀ ਲੱਗਦੇ ਨੇ ਫਿਰ? ਪਰਮੇਸ਼ਰ ਤਾਂ ਚਾਹੁੰਦਾ ਨਹੀਂ ਰਾਜ ਕਰੇ ਮੇਰਾ ਸਿੱਖ। ਸਿੱਖ ਕਹਿੰਦਾ ਮੈਂ ਰਾਜ ਕਰਨਾ, ਪਹਿਲਾਂ ਤਾਂ ਸਿੱਖੀ ਤੋਂ ਫਰਜ਼, ਦੂਆ ਪਰਮੇਸ਼ਰ ਖਿਲਾਫ ਇਹਨਾਂ ਦੇ। ਇਹਨਾਂ ਦੀ ਉਹ ਮਿੱਟੀ ਪਲੀਤ ਹੋਊਗੀ, ਹੋਊਗੀ ਮਿੱਟੀ ਪਲੀਤ ਤਾਂ ਪੁੱਛਦਾ ਕੌਣ ਹੈ?
ਬਣੇ ਹੋਏ ਹੋ ਤੁਸੀਂ ਅਕਾਲੀ, ਧਿਆਨ ਤੇ ਬਿਨਾਂ ਅਕਾਲ ਤੋਂ ਕਿਵੇਂ ਅੱਗੇ ਚਲੇ ਜਾਓਗੇ? ਅਕਾਲੀ ਉਹ ਜਿਹਦਾ ਕਾਲ ਨਹੀਂ ਹੁੰਦਾ, ਜਿਹਨੇ ਕਾਲ ਜਿੱਤਿਆ ਉਹ ਅਕਾਲੀ ਹੈ। ਤੁਹਾਡੇ ਚੋਂ ਕੌਣ ਹੈ ਅਕਾਲੀ? ਕਿਉਂ ਝੂਠ ਬੋਲਦੇ ਹੋ ਤੁਸੀਂ? ਕਿੱਥੇ ਭਰੋਗੇ ਤੁਸੀਂ ਅਕਾਲੀ ਕਹਾ ਕੇ? ਅਕਾਲੀ ਕੌਣ ਹੈ ਤੁਹਾਡੇ ਚ? ਉਹ ਤੁਸੀਂ ਤਾਂ ਦੋਇਆਂ ਨਾਲ ਵੀ ਗਏ ਗੁਜ਼ਰੇ ਹੋ। ਅਕਾਲੀ ਉਹ ਜਿਹਨੇ ਕਾਲ ਜਿੱਤ ਲਿਆ, ਜਿਹੜਾ ਜੰਮਣ ਮਰਨ ਕੱਟਿਆ ਗਿਆ ਉਹ ਅਕਾਲੀ ਹੈ। ਤੇ ਤੁਸੀਂ ਉਹ ਰਾਹ ਤੁਰਦੇ ਨਹੀਂ, ਗੱਲ ਉਹ ਕਰਦੇ ਨਹੀਂ। ਗੁਰਬਾਣੀ ਦਾ ਕਹਿੰਦਾ ਸਾਡਾ ਵਾਸਤਾ ਕੋਈ ਨਹੀਂ, ਸਾਡਾ ਧਰਮ ਪ੍ਰਚਾਰ ਕਮੇਟੀ ਹੈ, ਉਹ ਕਰੇ ਗੱਲ। ਕਹਿੰਦੇ ਅਸੀਂ ਅਕਾਲੀ। ਧਰੋਹ ਕਿਹਦੇ ਨਾਲ ਕਰਦੇ ਹੋ? ਗੁਰਬਾਣੀ ਨਾਲ ਧਰੋਹ ਕਰਦੇ ਹੋ। ਲਫ਼ਜ਼ਾਂ ਦੇ ਅਰਥ ਵਿਗਾੜਦੇ ਤੁਸੀਂ। ਗੁਰਬਾਣੀ 'ਚ ਜਿਹੜਾ ਸ਼ਬਦ ਅਕਾਲੀ ਹੈ ਉਹਦੇ ਅਰਥ ਤੁਸੀਂ ਵਿਗਾੜੇ, ਤੇ ਗੁਰੂ ਨਾਲ ਧਰੋਹ ਹੈ। ਤਾਂ ਕਹਿੰਦੇ ਹੋ ਗ੍ਰੰਥ ਸਾਡਾ ਗੁਰੂ ਹੈ, ਧਰੋਹ ਕਰਦੇ ਹੋ ਇਹਦੇ ਨਾਲ, ਤੇ ਧਰੋਹ ਹੈ।
ਜਿਹੜੀ ਇਹ ਪੰਕਤੀ ਹੈ ਜੀ, ਇਹ ਦਸਵੇਂ ਪਾਤਸ਼ਾਹ ਵੱਲੋਂ ਬੋਲੀ ਗਈ ਹੈ ਜਾਂ ਬੁਲਾਏ ਬੋਲਣ ਵਾਲੀ ਗੱਲ ਹੈ ਜੀ ਇਹਦੇ ਵਿੱਚ?
ਉਹ ਬੈਠਾ ਹੈ ਉੱਥੇ ਹੀ ਸੱਚਖੰਡ ਹੈ। ਉਹ ਨਹੀਂ ਜੇ ਪ੍ਰਤੀਤ ਕਰਦਾ ਖਾਲਸੇ ਦੀ ਤਾਂ ਕਰਦੇ ਗਾਹਾਂ ਵਾਲੇ ਵੀ ਨਹੀਂ, ਬਸ ਉਸੇ ਦੀ ਚੱਲਣੀ ਹੈ। ਮਹਿਕਮਾ ਉਸੇ ਦਾ ਹੈ ਖਾਲਸੇ ਦਾ। ਮਹਿਕਮਾ ਕਿਹਦਾ ਚਲਾਇਆ ਹੋਇਆ? ਉਹਨੂੰ ਪੁੱਛਣਾ, ਤੂੰ ਦੱਸ ਬਈ ਕੀ ਹੋ ਰਿਹਾ ਥੱਲੇ। ਜਿਹੜਾ ਮਿਨਿਸਟਰ ਹੋਊਗਾ ਮਹਿਕਮੇ ਦਾ ਉਸੇ ਤੋਂ ਪੁੱਛਿਆ ਜਾਊ। ਉਹ ਕੋਈ ਹੋਰ ਦੱਸੂ। ਨਿਗਾਹ ਤਾਂ ਉਹਦੀ ਹੈ ਖਾਲਸੇ ਤੇ ਸਾਰੇ ਤੇ, ਥੱਲੇ ਕੀ ਹੋ ਰਿਹਾ। ਜਿਨ੍ਹਾਂ ਨੂੰ ਇਹ ਆ ਵੀ ਦਸਮ ਪਾਤਸ਼ਾਹ ਹੈ ਨਹੀਂ, ਉਹ ਮੂਰਖ ਨੇ। ਕੌਣ ਕਹੇ ਸਤਿਗੁਰ ਮੋਇਓ। ਇਹ ਬਰਸੀਆਂ ਮਨਾਉਣੇ ਵਾਲੇ ਨੇ, ਇਹਨਾਂ ਨੂੰ ਤਾਂ ਆਇਆ ਵੀ ਹੈ ਨਹੀਂ। ਖਾਲਸਾ ਕਹਿੰਦਾ ਅੰਗ ਸੰਗ, ਗੁਰ ਮੇਰਾ ਸੰਗ ਸਦਾ ਨਾਲੇ।
ਉਹ ਫਿਰ ਕੌਣ ਹੈ? ਗੁਰਬਾਣੀ ਤਾਂ ਕਹਿੰਦੀ ਹੈ, ਇਹ ਮੰਨਦੇ ਨਹੀਂ। ਕੋਈ ਸਿੱਖ ਸੁੱਖ ਨਹੀਂ ਹੈ ਇੱਥੇ ਕੋਈ, ਇਹ ਇਹ ਤਾਂ ਕੁਝ ਹੋਰ ਨੇ। ਇਹਨਾਂ ਨੂੰ ਹੈਗਾ ਭਰਮ ਸਿੱਖ ਹੋਣ ਦਾ। ਭਰਮ ਬਹੁਤ ਮਾੜਾ ਹੁੰਦਾ, ਚਾਹੇ ਚੀਜ਼ ਦਾ ਹੋਵੇ। ਭਰਮ ਤਾਂ ਦੋ ਕਰ ਦਿੰਦਾ, ਚਾਹੇ ਸਕੇ ਭਾਈਆਂ ਚ ਪੈ ਜਾਵੇ, ਪਾੜ ਕੇ ਰੱਖ ਦਿੰਦਾ। ਇਹਨਾਂ ਨੂੰ ਜਿਹੜਾ ਭਰਮ ਆਇਆ, ਸਿੱਖੀ ਨੂੰ ਪਾੜਤਾ ਇਹਨਾਂ ਨੇ। ਸਿੱਖ ਨੂੰ ਸਿੱਖੀ ਨੂੰ ਹੀ ਪਾੜਤਾ, ਗੁਰੂ ਨੂੰ ਹੀ ਪਾੜਤਾ ਭਰਮ।